ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼ਾਮੇ ਆਈ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੋਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਮੱਝ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਤੁਹਾਨੂੰ ਦਿਖਾਵਾਂਗੇ ਤੇ ਮਗਰ ਵੀ ਇਹਦੇ ਕੱਟੀ ਆ ਤੇ ਗੱਲਬਾਤ ਤੁਹਾਨੂੰ ਕਰਦੇ ਹਾਂ ਵੀਰ ਜੀ ਇਹਨਾਂ ਦੇ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸਾਰੀਆਂ ਮੇਰੀਆਂ ਧੀਆਂ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ, ਗੁਰੂ ਰਾਮਦਾਸ ਦੀ ਕਿਰਪਾ, ਆਪਾਂ ਹਰ ਵਾਰ ਉਹਦਾ ਨਾਂ ਲੈ ਕੇ ਉਹਦੇ ਓਟ ਆਸਰੇ ਨਾਲ ਆਪਾਂ ਚੱਲਦੇ ਹਾਂ ਜੀ।
ਠੀਕ ਹੈ। ਤੇ ਉਹਦੇ ਨਾਲ ਹੀ ਵੇਗੀ ਫਿਰ ਵੈੜ?
ਉਦਣ ਵਾਲੇ ਤਾਂ ਮੇਰੇ ਤੋਂ ਪਹਿਲਾਂ ਤੈਨੂੰ ਪਤਾ ਹੀ ਹੈ।
ਠੀਕ ਹੈ।
ਹਾਂ, ਉਹ ਤੇ ਪਹਿਲੀ ਸੱਟੇ ਇੱਕ ਮਿੰਟ ਵੀ ਨਹੀਂ, ਮੈਂ ਕਿਉਂ ਮੇਰੇ ਕੋਲ ਵੀਡੀਓ ਵੇਖੀ ਨਹੀਂ ਜਾਂਦੀ, ਉਹਦਾ ਕਾਰਨ ਵੀ ਮੇਰੇ ਕੋਲ ਆ ਫੋਨ ਦੇਸੀ ਹੈ।
ਹਾਂਜੀ ਹਾਂਜੀ। ਠੀਕ ਆ।
ਉਧਰੋਂ ਜੇ ਵੀਡੀਓ ਚੱਲੀ ਤੇ ਉਹ ਮੁੰਡਾ ਮੇਰਾ ਭੱਜਿਆ ਜਾਂਦਾ, ਡੈਡੀ ਫਲਾਨਾ ਬੰਦਾ ਗਾਈ ਮੰਗਦਾ। ਮੈਂ ਕਿਹਾ ਪੁੱਤ ਦੇ ਦੇ।
ਅੱਛਾ।
ਇੰਨੇ ਘੰਟੇ ਜੋ ਲੱਦ ਕੇ ਵੀ ਘਰ ਚਲੇ ਗਈ ਉਹਨਾਂ ਦੀ।
ਅੱਛਾ, ਠੀਕ ਆ।
ਹਾਂਜੀ,
ਚਲੋ ਵਧੀਆ ਕਿ ਇਸ ਤਰ੍ਹਾਂ ਹੀ ਚਲੋ ਅੱਜ ਤਰਾਈ ਤਰੀ ਚ।
ਮੈਂ ਕਿਹਾ ਤੂੰ ਅਜੇ ਜਨਾਲੇ ਜੀ ਹੋਣਾ ਜਦੋਂ ਤੂੰ ਵੇਖੀ ਨਹੀਂ ਜਾਂਦੀ, ਲਾਗੇ ਤੂੰ ਜਨਾਲੇ ਵੀ ਨਹੀਂ ਗਿਆ ਤੇ ਗਾਈ ਚਲੇਗੀ।
ਠੀਕ ਆ। ਆਹੋ, ਮੈਨੂੰ ਫੋਨ ਕਰਤਾ ਸੀ ਤੁਸੀਂ ਵੀ ਵਿਕ ਗਈ ਆਪਣੀ।
ਕਿਉਂ ਪਰ ਡੰਗਰ ਹੀ ਬਹੁਤ ਸਾਫ ਸੁਥਰਾ ਤੇ ਇੱਕ ਪਾਉਣਾ ਹੁੰਦਾ, ਇਹ ਨਹੀਂ ਵੀ ਦਸ ਬੰਨ ਲਈਏ ਤੇ ਗੰਦ ਬੰਨ ਕੇ ਤੇ ਮੁੜ ਕੇ ਲੰਘਾਉਂਦੇ ਰਹੀਏ, ਉਹ ਨਹੀਂ ਕੰਮ ਕਰਨਾ, ਇੱਕ ਆ ਤੇ ਇੱਕ ਹੀ ਚੱਲੂ।
ਠੀਕ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ।
ਪਿੰਡ ਮੇਰਾ ਚੱਕ ਔਲ ਤੇ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਆ।
ਠੀਕ ਹੈ।
ਚੱਕ ਔਲ ਤੇ ਕਾਗਜ਼ੀ, ਵੈਸੇ ਕਿਸੇ ਨੂੰ ਪੁੱਛੀਏ ਤੇ ਬੋੜੀ ਚੱਕ ਨਾ, ਜਦੋਂ ਕਿ ਚੱਕ ਹੈ ਬੜੇ ਨੇ।
ਠੀਕ ਹੈ। ਠੀਕ ਹੈ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ?
ਫੋਨ ਨੰਬਰ ਪੰਜ ਸੱਤ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਕਰੀਏ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਆਹ ਇਹਦੀ ਕੱਟੀ ਆ, ਕੋਈ ਵੀਹਾਂ ਦੀ ਲਾ ਲੇ, ਕੋਈ ਬਾਈਆਂ ਦੀ ਲਾ ਲੇ, ਕੋਈ ਤੇਈਆਂ ਦੀ ਲਾ ਲੇ।
ਅੱਛਾ। ਤੇ ਇਹ ਵੀ ਠੰਡੀ ਸੀਲ ਪੂਰੀ?
ਮੈਂ ਨਾ ਆਪਾਂ ਬਹਿ ਕੇ ਵਿਖਾ ਦੇਣੀ। ਅੱਗੇ ਤੇ ਗਾਈਆਂ ਦੋਵੇਂ ਬੰਨੇ ਬਾਪੂ ਬਹਿੰਦਾ, ਅੱਜ ਮਹੀਂ ਥੱਲੇ ਵੀ ਬਾਪੂ ਦੋਵੇਂ ਬੰਨੇ ਬਹੂ।
ਠੀਕ ਆ।
ਹਾਂਜੀ,
ਚਲੋ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਤੇ ਉਤਰਾ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਆਪਾਂ ਵਿਖਾ ਹੀ ਦੇਣਾ ਚੋ ਕੇ, ਮੈਂ ਕੁਛ ਦੱਸਾਂ ਉਹ ਕੁਛ ਦੱਸੂ, ਆਪਾਂ ਜੋ ਦੱਸੂ ਉਹੀ ਹੀ ਦੱਸਾਂਗੇ।
ਅੱਛਾ। ਠੀਕ ਆ। ਚਲੋ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਥੱਲਿਓਂ ਚੰਗੀ ਭਰੀ ਆ। ਇਹ ਚਵਾਈ ਇਹਦੀ ਹੋਣ ਵਾਲੀ ਆ। ਆ ਜਾਓ, ਲੈ ਜਾਓ ਜੀ। ਇੱਕ ਵਾਰੀ ਸਿੱਧੀ ਲੈ ਜਾਓ, ਸਿੱਧੀ ਤੋਰ ਦਿਓ ਇੱਕ। ਆ ਜਾਓ, ਲੈ ਆਓ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਮਗਰ ਵੀ ਇਹਦੇ ਕੱਟੀ ਆ।
ਦਿਖਾ ਦਈਏ ਫਿਰ ਚਵਾ ਇਹਦਾ।
ਚੋਆ ਆਪਾਂ ਖੋਨੇ। ਦੂਜੀ ਗੱਲ ਹਰਪ੍ਰੀਤ ਸਿੰਘ, ਹੁਣ ਮੈਂ ਮੱਝ ਦਾ ਏਡਾ ਚੱਡਾ ਤੇ ਐਡੇ ਥਣ ਆ, ਇਹ ਲੁਕ ਸਕਦੇ?
ਹਾਂਜੀ ਹਾਂਜੀ ਹਾਂਜੀ,
ਮੈਂ ਐਵੇਂ ਚੁੱਕ ਕੇ ਪੂਛ ਇਹਦੀ ਐਂ ਕਰਾਂ ਵੀ ਦਾ ਚੱਡਾ ਵੇਖੋ, ਕੀ ਗੱਲ ਉਸ ਤਰ੍ਹਾਂ ਨਹੀਂ ਦੀਦਾ ਇਹ?
ਠੀਕ ਹੈ। ਚਲੋ ਇਹ ਤੇ ਹਰ ਕਿਸੇ ਦਾ ਆਪੋ ਆਪਣਾ ਹਿਸਾਬ ਹੁੰਦਾ ਵਾ। ਆਹ ਦੇਖ ਸਕਦੇ ਜੀ, ਤੇ ਆਹ ਮਗਰ ਕੱਟੀ, ਚਲੋ ਕੱਟੀ ਨੇ ਵੀ ਦੁੱਧ ਚੰਗਾ ਛੱਡਿਆ ਵਾ, ਪਲੀ ਪਲੋਸੀ ਕੱਟੀ ਆ, ਚੰਗੀ ਸਾਂਭੀ ਕੱਟੀ ਵੀ ਕਿਸੇ ਨੇ।
ਟੀਕੇ ਦੀ ਕੱਟੀ ਕੱਟੀ ਦਾ ਦੱਸਦੇ ਨੇ ਬਾਰਾਂ ਸੌ ਟੀਕਾ ਭਰਿਆ ਤੈਨੂੰ।
ਆਹ ਦੇਖ ਸਕਦੇ ਥਾਣੇ ਤੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣਾ ਦਾ ਸਾਈਜ਼ ਗੈਪ ਵੀ ਚੰਗਾ ਵਾ। ਦਿਖਾ ਦਈਏ ਫਿਰ ਇਹਦਾ ਚਵਾ ਆਪਾਂ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਭਾਵੇਂ ਦੋਵਾਂ ਪਾਸੇ ਥੱਲੇ ਬਹਿ ਜਾ ਮੱਝ ਦੇ। ਆਹ ਦੇਖ ਸਕਦੇ, ਭਾਵੇਂ ਉਧਰੋਂ ਵੀ ਬਹਿ ਜਾਓ ਤੇ ਇੱਧਰੋਂ ਵੀ ਬਹਿ ਜਾਓ।
ਇਹ ਹਰਪ੍ਰੀਤ ਸਿੰਘ, ਦੋ ਜਣੇ ਚੋਹਦੀਆਂ, ਨੌ ਸੱਸ ਵੀ ਤੇ ਮਾਵਾਂ ਧੀਆਂ ਵੀ, ਤੇ ਦੋਵੇਂ ਜੀ ਵੀ ਨਾਲੇ ਮੱਝ ਚੋਣ ਤੇ ਨਾਲੇ ਰੋਣ ਝੋਣ ਕਰਨ।
ਠੀਕ ਆ, ਠੀਕ ਆ ਜੀ। ਤੇ ਬਾਕੀ ਚਵਾ ਵੀ ਜਿਹੜਾ ਸਾਫ਼ ਆ। ਬਾਕੀ ਇਹਦੇ ਆਪਾਂ ਚਵਾ ਹੀ ਤੁਹਾਨੂੰ ਵਿਖਾਉਂਦੇ ਆ, ਕੋਈ ਮਿਲਕਿੰਗ ਨਹੀਂ ਕਰਾਉਂਦੇ, ਬਸ ਉਹ ਚੋਣ ਵਾਲੀ ਸੀ ਤੇ ਕਹਿੰਦੇ ਫਿਰ ਚਵਾਈ ਕਰ ਹੀ ਦਿੰਦੇ ਆ। ਬਾਕੀ ਇਹ ਤੇ ਆਪਾਂ ਸਿਰਫ ਇੱਕ ਹਿਸਾਬ ਦਾ ਚਵਾ ਹੀ ਤੁਹਾਨੂੰ ਦਿਖਾਉਂਦੇ ਆ। ਬਾਕੀ ਗਾੜ ਵੀ ਚੰਗੀ ਆ ਇਹਦੀ।
ਬੜੀ ਗਾੜ ਜਿਆਦੀ ਮੱਝ ਇਹ ਆਪਾਂ ਟਾਈਮ ਤੋਂ ਮੁੱਕ ਮੈਂ ਥਾਣੀ ਪਰ
ਠੀਕ ਹੈ ਜੀ। ਆਹ ਦੇਖ ਸਕਦੇ ਆ ਅਗਲੇ ਥਣਾਂ ਦਾ ਦੁੱਧ ਜਿਹੜਾ ਨਿਕਲਿਆ
ਇਹ ਮਲੰਗ
ਆਪਾਂ ਇੱਧਰ ਹੱਥ ਦਾ ਪਤਾ ਲੱਗ ਜਾਂਦਾ ਉੱਠ ਬਣਾ।
ਆ, ਭਾਵੇਂ ਬੰਦਾ ਬਦਲ ਲਓ।
ਢਾਈ ਢਾਈ ਕਿਲੋ ਗਾੜ ਹੋਣੀ ਇਹਦੀ।
ਠੀਕ ਹੈ ਜੀ। ਬਾਕੀ ਇਹ ਆ ਵੀ ਇਸ ਤਰ੍ਹਾਂ ਹੀ ਸੀਲਸ ਲੱਗ ਗਿਆ ਜਿਹੜੀ, ਇਸ ਤਰ੍ਹਾਂ ਹੀ ਖਲੋਤੀ ਜਿਹੜੀ ਰਮਾਨ ਨਾਲ। ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਹੀ ਖੜੇ। ਦੁੱਧ ਜਿਹੜਾ ਚੰਗਾ ਤਿਆਰ ਹੈ ਇਹਦੇ ਕੋਲ। ਬਾਕੀ ਇਹ ਆ ਵੀ ਇੱਕ ਵਾਰੀ ਜਿੱਥੇ ਖਲੋ ਗਈ ਆ ਤੇ ਉੱਥੇ ਹੀ ਖਲੋ ਗਈ ਆ, ਤੇ ਭਾਵੇਂ ਲਾਗੇ ਵੀ ਕੋਈ ਜਣੇ ਖਲੋਤੇ ਆ ਤੇ ਇਹ ਵੀ ਨਹੀਂ ਕਿ ਕੋਈ ਡਰਦੀ ਆ ਜਾਂ ਕੁਛ ਆ, ਜਿੱਥੇ ਇੱਕ ਵਾਰੀ ਖਲੋ ਗਈ ਤੇ ਬਸ ਖਲੋ ਗਈ ਆ।
ਮਗਰੋਂ ਬਣਾਈ ਕਰੀ ਦੀ ਮੱਝ ਕਰਤੂਤ ਵਾਲੀ ਹੈ। ਇਹ ਜ਼ਿਆਦਾ ਬਾਲਟੀ ਲਾਉਣੀ ਪੈਣੀ ਇੱਕ ਹੋਰ ਥੱਲੇ
ਤੂੰ ਥੱਲੇ ਬਹਿ ਜਾ, ਚੱਲ ਜੂਸਬਾ, ਚੱਲ ਜੂਸਬਾ ਤੂੰ ਚੱਲ ਬਦਲ।
ਹੈ ਬਦਲਾ। ਮੇਰੇ ਕੋਲ ਤਾਂ ਇਦਾਂ ਹੀ
ਆ ਵੇਖੋ, ਅੱਜ ਤੀਜਾ ਜਣਾ ਬਹਿ ਗਿਆ,
ਆ ਭਾਵੇਂ ਤੀਸਰਾ ਬੰਦਾ ਭਾਵੇਂ ਬਹਿ ਜੇ ਥੱਲੇ।
ਤੀਜਾ ਬੰਦਾ ਬਹਿ ਗਿਆ ਥੱਲੇ। ਸਾਰਾ ਪਿੰਡ ਵਾਰੀ ਵਾਰੀ ਫਿਰ ਆਏ ਭਾਵੇਂ।
ਨਹੀਂ, ਇਹ ਵੀ ਕਹਿੰਦੇ ਕਿ ਵੀਡੀਓ ਕਰੀ ਆਏ ਮੈਂ ਕਹਿੰਦਾ ਬਾਬੇ ਪਿੱਛੇ
ਭਰ ਕੇ ਬਾਲਟੀ ਬੱਚਾ ਛੱਡ ਦਿੰਦਾ।
ਨਾ ਮਰਾ ਫਾਤਾ ਮਰਾ ਦਿੱਤਾ।
ਆਵਾਂ
ਕੋਈ ਨਹੀਂ।
ਬਾਕੀ ਇਹ ਬਾਲਟੀ ਜਿਹੜੀ ਪੂਰੀ ਭਰਦੇ ਲੱਗੀ ਆ।
ਗਿਆਰਾਂ ਲੀਟਰ ਦੀ ਬਾਲਟੀ ਉਹ ਦੱਸ ਦੇ। ਪਰ ਮੱਝ ਵਾਲਾ ਵੀ ਤਾਂ ਵਾਰ ਵਾਰ ਜਾਈ ਜਾਂਦਾ ਹੈ, ਹੱਥ ਨੂੰ ਉਹ ਡੰਗਰਾਂ ਨਾਲ ਤਰਸੀ ਜਾਂਦੀ।
ਚੋਈਏ ਚੋਈਏ ਰੁੜਨ ਦੇ ਤੇ ਰੁੜਨ ਦੇ। ਕਿੱਥੇ ਆ?
ਬਾਕੀ ਕੁਛ ਬੱਚੇ ਜੋਗਾ ਛੱਡ ਦਿਓ ਜਿਹੜਾ।
ਇਹ ਬੜਾ ਦੁੱਧ ਆ।
ਚੱਲਣਾ ਜਵਾਬ ਨੂੰ।
ਨਹੀਂ ਨਹੀਂ, ਮਗਰੋਂ ਪੂਰੀ ਭੱਲਾ ਬਾਲਟੀ ਭਰ ਲਾ, ਛੱਡ ਦੇ।
ਚਲੋ ਛੱਡ ਦੋ ਬੱਚੇ ਨੂੰ ਵੀ।
ਬਾਲਟੀ ਭਰ ਕੇ ਬਾਕੀ ਛੱਡ ਦੇ।
ਬਾਕੀ ਆਹ ਦੇਖ ਸਕਦੇ ਬਾਲਟੀ ਜਿਹੜੀ ਭਰ ਗਈ ਆ।
ਬਾਲਟੀ ਡੱਕ ਕੋਈ ਕੱਢ ਦੇ ਬਾਲਟੀ, ਫਿਰ ਬਾਕੀ ਛੱਡ ਦੇ।
ਮੈਂ ਛੱਡ ਦੇ ਜਲਦੀ ਹੁੰਦਾ।
ਨਹੀਂ, ਹਲੇ ਬੜਾ ਦੁੱਧ ਹੈ, ਦੋ ਕਿਲੋ ਦੁੱਧ ਮਹੀਂ ਥੱਲੇ। ਦੋ ਅਗਲੇ ਥਾਂ ਟੱਕੇ ਪਏ ਆ ਤੇ ਮੈਂ ਹਾਂ ਮੈਂ ਮਾਈ ਦੇ ਬਾਲਟੀ ਰੋੜਨ ਦੇ, ਫਿਰ ਛੱਡ ਦੇ।
ਦੋ ਕਿਲੋ ਕੋ ਪਸਵਾ ਦੇ ਵੇਖ।
ਬਾਲਟੀ ਰੋੜ ਕੇ ਫਿਰ ਬਾਕੀ ਛੱਡ ਦੇ। ਰੋੜਨ ਦੇ ਬਾਲਟੀ, ਰੋੜਨ ਦੇ ਜਾਂ।
ਉਹ ਦੇਖ ਸਕਦੇ ਬਾਹਰ ਆਉਣਾ ਦੁੱਧ ਸ਼ੁਰੂ ਹੋ ਗਿਆ। ਚਲੋ ਬੱਸ ਕਰ ਜੀਏ ਵੀਰ ਜੀ, ਫਿਰ ਦੁੱਧ ਡੁੱਲ ਜਾਣਾ ਜੀ ਹਨਾ। ਪੂਰੀ ਛੱਡ ਦਿਓ ਬੱਚਾ, ਰਹਿਣ ਦੀ ਵੀਰ ਜੀ, ਬੱਸ ਕਰ ਦਈਏ, ਰੁੜਨਾ ਸ਼ੁਰੂ ਹੋ ਗਿਆ ਜੀ ਇੱਦਾਂ।
ਬੱਚਾ ਛੱਡ ਦੇ।
ਬਾਕੀ ਬੱਚੇ ਜੋਗਾ ਹੁਣ। ਹਾਂ ਦੇਖ ਸਕਦੇ ਜੀ ਆਹ ਬਾਲਟੀ ਜਿਹੜੀ।
ਆਹ ਵੇਖ, ਇਹਦੇ ਗਿਆਰਾਂ ਲੀਟਰ ਦੀ ਬਾਲਟੀ ਹੈ ਜੀ ਇਹ।
ਠੀਕ ਹੈ ਜੀ,
ਹਾਂਜੀ, ਇਹਨੂੰ ਕੋਈ ਕਿੰਨਾ ਵੀ ਗਿਣ ਲੈ।
ਠੀਕ ਆ।
ਕਿਉਂ ਮੈਂ ਪਹਿਲਾਂ ਤਾਂ ਨਹੀਂ ਦੱਸਿਆ, ਮੈਂ ਆਖਦਾ ਕੁਛ ਤੇ ਇਹ ਕੱਢੇ ਕੁਛ, ਫਿਰ ਝੂਠੇ ਪਈਦਾ, ਉਹ ਸਵਾਦ ਨਹੀਂ ਆਉਂਦਾ।
ਹਾਂਜੀ ਹਾਂਜੀ, ਠੀਕ ਆ। ਤੇ ਬਾਕੀ ਇਹਦੇ ਆਪਾਂ ਇੱਕ ਹਿਸਾਬ ਦਾ ਚਵਾਈ ਵਿਖਾਇਆ ਵਾ।
ਇਹਦੇ ਮੈਂ ਜਵਾਬ ਖਾ ਵੀ ਟਾਈਮ ਹੋਇਆ ਚੋਣ ਦਾ, ਇਹੋ ਟਾਈਮ ਜੇ ਤੇ ਉਹ ਟਾਈਮ ਤੂੰ ਆ ਗਿਆ।
ਹਾਂਜੀ ਹਾਂਜੀ। ਤੇ ਆਪਣਾ ਕੋਈ ਦੋ ਟਾਈਮ ਚੋ ਕੇ ਲੈ ਜੇ ਹੁਣ।
ਇਹਨੂੰ ਜੋ ਮਰਜ਼ੀ ਦੋ ਟਾਈਮ ਆ ਜਾ, ਜੋ ਮਰਜ਼ੀ ਗਿਣ ਲੈ।
ਕਿੰਨਾ ਦੁੱਧ ਮੰਨੀ ਇਹਦੇ ਕੋਲ?
ਦੁੱਧ ਤੁਸੀਂ ਆਪੇ ਵੇਖ ਕੇ ਆਪੇ ਮੰਨਣ ਵਾਲਾ ਮੰਨ ਲੈ।
ਕਿੰਨਾ ਤਿਆਰ?
ਗਿਆਰਾਂ ਲੀਟਰ ਦੀ ਬਾਲਟੀ ਕਿੰਨੀ ਝੱਗ ਹੋਊ? ਦੋ ਕਿਲੋ ਹੋਊ, ਤਿੰਨ ਹੋਊ।
ਹਾਂਜੀ। ਕਿੰਨਾ ਪ੍ਰੋਪਰ?
ਆ ਮੈਂ ਪਰ ਆਪਾਂ ਮੈਂ ਚੌਦਾਂ ਪੰਦਰਾਂ ਦੇ ਪਾਉਣਾ ਆ ਦੁੱਧ ਤੇ ਹੋਊ ਅਠਾਰਾਂ ਸਤਾਰਾਂ ਅਠਾਰਾਂ, ਪਰ ਆਪਾਂ ਮੁੱਲ ਵੀ ਚੌਦਾਂ ਵਾਲੀ ਦਾ ਪਾਉਣਾ, ਦੁੱਧ ਪੰਦਰਾਂ ਸੋਲਾਂ ਲੀਟਰ ਦੇਣਾ।
ਅੱਛਾ, ਜਿਹੜਾ ਤਿਆਰ ਮੁੱਕ। ਅੱਛਾ, ਤੇ ਮੁੱਲ ਫਿਰ
ਮੁੱਲ ਆਪਾਂ ਜਿਹੜਾ ਆਮ ਚੱਲਦਾ ਉਹੋ ਹੀ ਪਾਉਣਾ ਆ।
ਕਿੰਨਾ?
ਮੁੱਲ ਤੂੰ ਦੱਸ ਦੇ ਹਰਪ੍ਰੀਤ ਸਿੰਘ, ਇਹ ਮੱਝ ਦਾ ਕੀ ਮੁੱਲ ਕੋਈ ਦੇ ਸਕਦਾ?
ਕਰ ਦੋ, ਕਰ ਦੋ ਆਪ।
ਦੂਜੀ ਗੱਲ ਆ ਵੇ, ਆ ਤਿੰਨ ਆਹ ਚੀਜ਼ਾਂ ਵੇਖਣੀ ਚਾਹੀਦੀਆਂ ਦੁੱਧ ਵਾਲੀ ਮੱਝ ਦੀਆਂ, ਆਹ ਖੁੰਡੀਆਂ।
ਠੀਕ ਆ।
ਆਹ ਵੇਖੋ, ਇਹ ਨਿਸ਼ਾਨੀਆਂ ਹੁੰਦੀਆਂ।
ਠੀਕ ਹੈ ਜੀ।
ਇਹ ਨਿਸ਼ਾਨੀ ਆਉਂਦੀ ਆ ਸਿਰਫ ਥੋੜੀ ਲੁੱਡਣ ਚ।
ਠੀਕ ਹੈ ਜੀ।
ਲੁੱਡਣ ਮੱਝ ਦੀ ਨਿਸ਼ਾਨੀ ਇਹੋ ਹੀ ਹੁੰਦੀ ਜਿਹਦੀਆਂ ਤਿੰਨ ਖੁੰਡੀਆਂ ਹੁੰਦੀਆਂ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਜੀ ਮੰਗਣ ਨੂੰ ਅੱਸੀ ਹਜ਼ਾਰ ਰੁਪਈਆ ਮੰਗਦੇ ਆ ਜੀ ਇਹਦਾ।
ਅੱਛਾ, ਜੈਸ ਨੋ।
ਹਾਂਜੀ, ਤੇ ਜਿਸ ਨੂੰ ਆਪਾਂ ਇਕੱਠਾ ਹੀ ਦੋ ਹਜ਼ਾਰ ਰੁਪਈਆ ਛੱਡ ਦਿੰਦੇ ਇੱਕ ਹੀ
ਤਿਹੱਤਰ ਹਜ਼ਾਰ, ਉਹ ਅਠੱਤਰ ਹਜ਼ਾਰ, ਅਠੱਤਰ ਹਜ਼ਾਰ ਦੀ ਦੇ ਦੇਣੀ ਆਪਾਂ।
ਅਠੱਤਰ ਹਜ਼ਾਰ ਦੀ ਜੀ। ਹਾਂਜੀ, ਕੋਈ ਹਜ਼ਾਰ ਨਹੀਂ, ਕੋਈ ਪੰਜ ਸੌ ਨਹੀਂ, ਉਹ ਵੀ ਤਾਂ ਵੀ ਕਿਸੇ ਭੈਣ ਭਰਾ ਨੇ ਦੂਰ ਖੜਨੀ ਹੁੰਦੀ ਆ, ਉਹਦਾ ਕਿਰਾਇਆ ਝੱਲਿਆ ਜਾਂਦਾ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਚਲੋ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਗਰੰਟੀ ਤੇ ਆਪ ਖੜੇ ਜੀ।
ਆ ਵੇਖ ਲਓ, ਕਦੋਂ ਦੀ ਬਾਲਟੀ ਫੜੀ, ਅਜੇ ਤੱਕ ਵੀ ਭਰੀ ਆ।
ਹਾਂਜੀ ਹਾਂਜੀ।